ਮਿੱਤਰੋ, ਅੱਜ ਨਾ ਆਪਣੇ ਨਾਲ ਹੈ ਚੈਨਾ ਭਰਾ। ਚੈਨਾ ਕਹਿੰਦਾ ਵੀ ਕਦੇ ਵੀ ਮਿੱਤਰਾ ਰਾਹ ਦੇ ਉੱਤੇ ਖੇਤ ਨਾ ਹੋਵੇ। ਕਿਉਂ ਨਾ ਹੋਵੇ, ਮੇਰੇ ਵੀ ਸਮਝ ਦੇ ਵਿੱਚ ਨਹੀਂ ਆਈ ਕਹਾਣੀ ਵੀ ਕਿਉਂ ਨਾ ਖੇਤ ਹੋਵੇ ਰਾਹ ਦੇ ਉੱਤੇ। ਰਾਹ ਦੇ ਤਾਂ ਚੰਗਾ ਹੁੰਦਾ ਬਈ ਖੇਤ ਦੇ ਵਿੱਚ ਵੜ ਜੰਨੇ ਆਪਾਂ, ਰਸਤਾ ਹੁੰਦਾ ਲੱਗਿਆ। ਪਰ ਚੈਨਾ ਕਹਿੰਦਾ ਰਾਹ ਦੇ ਉੱਤੇ ਕਦੇ ਖੇਤ ਨਾ ਹੋਵੇ। ਪੁੱਛਦੇ ਆ ਕਾਰਨ, ਨਾਲ ਹੈ ਚੈਨਾ। ਚੈਨੇ ਨੂੰ ਆਖੀ ਨਾ ਕਦੋਂ ਦਾ ਵੀ ਰਾਹ ਦੇ ਉੱਤੇ ਕਦੇ ਖੇਤ ਨਾ ਹੋਵੇ, ਤੇ ਰਾਹ ਦਾ ਤਾਂ ਸੁੱਖ ਹੀ ਸੁੱਖ ਆ ਬੰਦੇ ਨੂੰ ਵੀ ਰਾਹ ਦੇ ਉੱਤੇ ਖੇਤ ਹੋਵੇ ਤਾਂ ਕਿੰਨੀ ਚੰਗੀ ਗੱਲ ਆ, ਆਪਾਂ ਪਟਾਕੇ ਦੇ ਖੇਤ ਵਿੱਚ ਉਤਰ ਜਾਂਦੇ ਆ। ਤੂੰ ਕਿਉਂ ਇਹ ਗੱਲ ਕਹਿਣਾ ਵੀ ਰਾਹ ਦੇ ਉੱਤੇ ਖੇਤ ਨਾ ਹੋਵੇ?
ਇਹ ਕੀ ਆਖਣਾ, ਝੋਨੇ ਚੋਂ ਕੱਖ ਕੱਢੇ ਨਹੀਂ ਕਿ ਤੁਸੀਂ ਕੱਢ ਕੇ ਨਹੀਂ ਗਏ? ਕੱਢ ਕੇ ਜਾਂਦੇ, ਮਗਰ ਦੀ ਮਗਰ ਫਿਰ ਤਿਆਰ ਹੋ ਜਾਂਦੇ ਆ।
ਅੱਛਾ, ਪਿੱਛੇ ਹੀ ਤਿਆਰ ਹੋ ਜਾਂਦੇ ਆ।
ਪਿੱਛੇ ਹੀ ਤਿਆਰ ਹੋ ਜਾਂਦੇ ਆ।
ਅੱਛਾ, ਵੀ ਕੱਖਾਂ ਵਾਲੇ ਨਿਗਾਹ ਬਾਹਲੀ ਰੱਖਦੇ ਆ ਰਾਹ ਦੇ ਉੱਤੇ।
ਹੋਰ ਆਖਦੇ ਸਰੋ ਸਰੋ ਕਿਉਂ ਮੱਥਾ ਮਾਰਦੇ ਆ, ਦਵਾਈ ਕਰ ਦਿਓ, ਉਹ ਕਰ ਦਿਓ।
ਸਕੀਮਾਂ ਬਾਹਲੀਆਂ ਦਿੰਦਾ ਅਗਲਾ, ਹਨਾ?
ਸਕੀਮਾਂ ਵਾਲੀਆਂ ਦੱਸਦੇ ਆ। ਆਪਦੇ ਉਹਨਾਂ ਦੇ ਗੋਡੇ ਗੋਡੇ ਚੜ੍ਹੇ ਪਏ ਕੱਖ।
ਆਪਦੇ ਭਲਾਂ ਦੀ ਕਿੰਨੇ ਹੀ ਹੋਵੇ।
ਹਾਂ।
ਆਪਦੇ ਤਾਂ ਕੋਈ ਚੱਕਰ ਨਹੀਂ, ਆਪਦੇ ਆਪਾਂ ਨੂੰ ਕਿਹੜਾ ਦਿਸਦਾ ਉਹਦਾ।
ਆਪਦੇ ਉਹਨਾਂ ਨੂੰ ਆਪ ਨੂੰ ਨਹੀਂ ਦਿਸਦਾ।
ਉਹ ਆਪ ਨੂੰ ਵੀ ਨਹੀਂ ਦਿਸਦਾ, ਕਿਉਂ ਜਾਂਦੇ ਨਹੀਂ ਖੇਤ, ਹਨਾ?
ਉਹ ਲੋਕਾਂ ਦੇ ਦੇਖਦੇ ਆ, ਲੋਕਾਂ ਦੇ।
ਸਹੀ ਹੈ ਬਈ, ਬਿਲਕੁਲ ਸਹੀ ਹੈ। ਆਪਦੇ ਮੁੜਕਾ ਵੀ ਆਉਂਦਾ ਹੈ ਨਾ, ਤੇ ਕਿਸੇ ਦੇ ਆਪਾਂ ਕੱਖ ਕਹਿ ਦਿੰਦੇ ਆ ਬਈ ਕੱਖ ਹੈਗੇ ਆ ਤੇ ਕੱਢ ਲਾ, ਤੇ ਉਹ ਹਾਂ, ਉਹ ਤੇ ਆਪਾਂ ਨੂੰ ਮੁੜਕਾ ਨਹੀਂ ਹੁੰਦਾ ਕਹਿੰਦੇ ਨੂੰ, ਹਨਾ?
ਲੋਕਾਂ ਦੇ ਦੇਖਦੇ ਆ। ਲੋਕਾਂ ਦੇ ਦੇਖਦੇ ਵੀ ਕੱਖ ਇਹਨਾਂ ਦੇ ਬਹੁਤ ਹੋਏ ਪਏ, ਆਪਦੇ ਨਹੀਂ ਦੇਖਦੇ ਵੀ ਸਾਡੇ ਕਿੰਨੇ ਕੁ ਹੋਏ।
ਸਹੀ ਹੈ। ਅੱਜ ਸਾਨੂੰ ਮਿੱਤਰੋ ਗੱਲ ਐ ਹੋਈ, ਮੋਟਰਸਾਈਕਲ ਤੇ ਕਈ ਭਰਾ ਸਾਡੇ ਕੋਲ ਦੀ ਲੰਘੇ, ਕਹਿੰਦੇ ਆ ਕੱਲ੍ਹ ਪਰਸੋਂ ਤਾਂ ਕੱਖ ਕੱਢੇ ਤੁਸੀਂ ਤੇ ਇੰਨੇ ਕੱਖ ਹੋ ਗਏ, ਫੇਰ ਕੱਢੀ ਜਾਂਦੇ ਹੋ, ਸਮਾਰ ਕੇ ਕੱਢਿਆ ਕਰੋ। ਤਾਂ ਮਿੱਤਰੋ ਐ ਸਕੀਮਾਂ ਦਿੰਦੇ ਆ ਸਾਨੂੰ ਲੋਕ, ਹਨਾ?
ਹਾਂ, ਉਹਨਾਂ ਦੇ ਪੂਰੇ ਹੋਏ ਪਏ ਕੱਖ ਇਹਨਾਂ ਦੇ, ਦਿਖਦੇ ਆ ਵੀ ਹਾਂ ਭਰੇ ਪਏ ਆ।
ਭਰੇ ਪਏ, ਆਪਾਂ ਨੂੰ ਸਕੀਮਾਂ ਦੱਸ ਕੇ ਜਾਂਦੇ ਆ।
ਸਾਨੂੰ ਸਕੀਮਾਂ ਦੱਸਦੇ, ਤੁਸੀਂ ਦਵਾਈ ਕਰ ਦਿਓ, ਮਗਰ ਦੀ ਮਗਰ ਫੇਰ ਹੋ ਗਏ, ਤੁਸੀਂ ਕੱਢੇ ਨਹੀਂ ਕਿ ਰਹਿ ਗਏ ਸੀਗੇ।
ਤਾਂ ਕਰਕੇ ਕਹਿਣਾ ਹੈ ਰਾਹ ਦੇ ਉੱਤੇ ਖੇਤ ਨਾ ਹੋਵੇ ਵੀ।
ਕੀ ਆ, ਹਰੇਕ ਹੀ ਆਖਦਾ ਵੀ ਕੱਖ ਕੱਢੇ ਨਹੀਂ ਤੁਸੀਂ।
ਇੱਕ ਗੱਲ ਹੋਰ ਕਿਵੇਂ ਸੀਗੀ ਵੀ ਜੇ ਆਪਾਂ 2 ਦਿਨ ਖੇਤ ਨਾ ਆਈਏ ਤਾਂ ਕੀ ਫੋਨ ਕਰਨ ਲੱਗ ਜਾਂਦੇ ਯਾਰ, ਕੱਖ ਬਹੁਤ ਹੋ ਗਏ, ਕੱਖ ਕੱਢ ਲਾ, ਕਿਉਂ ਅਸੀਂ ਉੱਤੋਂ ਦੀ ਟੱਪਦੇ ਆ ਨਾ।
ਯਾਰ ਕੱਖ ਤੁਹਾਡੇ ਕਹਿੰਦਾ ਕੱਖ ਬਹੁਤ ਹੋਏ ਪਏ ਆ, ਕੱਢਦੇ ਨਹੀਂ।
ਕੱਢਦੇ ਨਹੀਂ।
ਕੱਢਦੇ ਤਾਂ ਹੈਗੇ ਆ, ਪਰ ਮਗਰ ਦੀ ਮਗਰ ਤਿਆਰ ਹੋ ਜਾਂਦੇ।
ਮਗਰ ਦੀ ਮਗਰ ਹੋ ਜਾਂਦੇ ਹਨਾ, ਦਿਸਦੇ ਨਹੀਂ।
ਦਿਸਦੇ ਨਹੀਂ।
ਅਸੀਂ ਮਿੱਤਰੋ ਨਾ ਪਿਛਲੀ ਵਾਰ, ਪਿਛਲੇ ਦਿਨਾਂ ਦੇ ਵਿੱਚ ਇੱਥੋਂ ਕੱਖ ਕੱਢੇ, ਇੰਨੀ ਨਿਗਾਹ ਨਾਲ ਕੱਖ ਕੱਢੇ ਮਿੱਤਰੋ, ਇੰਨੀ ਨਿਗਾਹ ਨਾਲ, ਗੌਰ ਨਾਲ ਵੀ ਕੱਖ ਕੱਢ ਦਈਏ ਤੇ ਵੀ ਦੁਬਾਰਾ ਨਾ ਰਹਿਣ ਡੱਕਾ। ਪਰ ਹੋਇਆ ਕੀ ਸਾਡੇ ਨਾਲ, 10 ਦਿਨ ਪਏ ਆ ਮਿੱਤਰੋ, ਆ ਵੇਖੋ ਅੱਜ ਫੇਰ ਸਾਡੇ ਹੱਥ ਦਤੂਏ ਤੇ ਢੇਰਾਂ ਦੇ ਢੇਰ।
ਢੇਰਾਂ ਦੇ ਢੇਰ।
ਤੁਹਾਨੂੰ ਕੱਖ ਵੀ ਦਿਖਾਉਣੇ ਆ ਰਾਹ ਦੇ ਉੱਤੇ ਪਏ। ਆ ਵੇਖੋ ਮਿੱਤਰੋ, ਇੱਧਰ ਵੇਖੋ। ਤੇ ਹਜੇ ਤੱਕ ਖੇਤ ਪਏ ਆ, ਹਨਾ?
ਖੇਤ ਵਾਧੂ ਪਈਆਂ, ਵੱਟਾਂ ਭਰੀਆਂ ਪਈਆਂ।
ਵੱਟਾਂ ਭਰੀਆਂ ਪਈਆਂ, ਹਜੇ ਕੱਖ ਫੇਰ ਵੀ ਇੰਨੇ ਹੋ ਗਏ। ਤਾਂ ਸਾਨੂੰ ਇਹ ਗੱਲ ਮਹਿਸੂਸ ਹੋਈ ਸਾਨੂੰ ਜਦੋਂ ਕਈ ਜਣਿਆਂ ਨੇ ਕਿਹਾ ਯਾਰ ਵੀ ਕੱਖ ਇੰਨੇ ਫੇਰ ਕਰ ਲਏ, ਕੱਖ ਕੱਢੇ ਨਹੀਂ ਸੀ ਜਾਂ ਕੱਖ ਧਿਆਨ ਨਾਲ ਨਹੀਂ ਕੱਢੇ ਸੀ। ਪਰ ਅਸੀਂ ਹੁਣ ਕੀ ਦੱਸੀਏ ਵੀ ਸਾਡੇ ਸਾਰੇ ਨਹੀਂ, ਅਸੀਂ ਤਾਂ ਬੈਠ ਬੈਠ ਕੇ, ਹਨਾ,
ਬੈਠ ਬੈਠ ਕੇ ਕੱਖ ਕੱਢੇ ਆ।
ਤੇ ਫੇਰ ਵੀ ਰਹਿ ਜਾਂਦੇ ਆ।
ਵੀ ਰਹਿ ਜਾਂਦੇ ਆ।
ਤਾਂ ਮਿੱਤਰੋ, ਇਹੀ ਗੱਲਬਾਤ ਸੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਸੀ, ਤਾਂ ਧੰਨਵਾਦ।